ਮਾਇਆ ਕਾਰਨ ਸ਼ਰਮ ਅਤਿ ਕਰੈ, ਸੋ ਮਾਇਆ ਲੈ ਗਾਡੈ ਧਰੈ।
ਮਾਇਆ ਕਾਰਨ ਸ਼ਰਮ ਅਤਿ ਕਰੈ, ਮਾਇਆ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਦਾ, ਓਵਰ ਟਾਈਮ ਲਾਉਂਦਾ, ਸਮਾਂ ਓਵਰ ਟਾਈਮ ਲਾਉਂਦਾ, ਭੱਜਿਆ ਫਿਰਦਾ, ਤਕੜੀ ਮਿਹਨਤ ਕਰਦਾ, ਠੇਕੇ ਤੇ ਲੈ ਕੇ ਸਰੀਰ ਦੇ ਤੋੜ ਕੇ ਕੰਮ ਕਰਦਾ, ਸ਼ਰਮ ਅਤਿ ਕਰੈ।
ਸੋ ਮਾਇਆ ਲੈ ਸੋ ਮਾਇਆ ਲੈ ਗਾਡੈ ਧਰੈ।
ਅੱਗੇ ਵਪਾਰੀ ਹੈ ਜਿਹੜੇ, ਉਹ ਵੀ ਦਿਨ ਰਾਤ ਕੰਮ ਕਰਦੇ ਨੇ, ਰੋਟੀ ਖਾਣ ਦਾ ਟਾਈਮ ਨਹੀਂ। ਉਹ ਮਾਇਆ ਨੂੰ ਲੈ ਕੇ ਖੱਡਾ ਖੋਦ ਕੇ ਵਿੱਚ ਗਾਡੇ ਦਾ ਮਤਲਬ ਖੱਡੇ 'ਚ
ਗਾਡੈ ਧਰੈ,
ਗਾਡਾ ਖੱਡਾ ਖੱਡਾ ਖੋਦ ਕੇ ਮਾਇਆ ਅੱਗੇ ਵਿੱਚ ਰੱਖ ਦਿੰਦੇ ਸੀ। ਜਦੋਂ ਦੀ ਇਹ ਬਾਣੀ ਹੈ ਨਾ, ਹੁਣ ਨਹੀਂ ਖੱਡੇ 'ਚ ਕੋਈ ਰੱਖਦਾ, ਅੱਜ ਦੇ ਹਿਸਾਬ ਨਾਲ ਨਹੀਂ ਫਿੱਟ ਆਉਣੀ ਇਹ ਗੱਲ,
ਲੋਕਾਂ 'ਚ।
ਉਸ ਵੇਲੇ ਦੀ ਗੱਲ ਹੈ। ਖੱਡੇ ਖੋਦ ਕੇ ਵਿੱਚ ਰੱਖ ਦੇਣੀ ਮਾਇਆ। ਸੋ ਮਾਇਆ ਲੈ ਗਾਡੇ, ਖੱਡੇ ਵਿੱਚ ਰੱਖਤੀ ਉਹ ਮਾਇਆ, ਉਹ ਖੱਡੇ 'ਚ ਰਹਿ ਗਈ। ਔਖੇ ਵੇਲੇ ਕੱਢਾਂਗੇ, ਨਹੀਂ ਹੋਰ ਔਖਾ ਵੇਲਾ ਜ਼ਿਆਦਾ ਆ ਸਕਦਾ, ਔਖਾ ਵੇਲਾ ਵੀ ਨਹੀਂ ਨਹੀਂ ਇਹ ਤੋਂ ਬੜਾ ਔਖਾ ਆ ਸਕਦਾ। ਉਹ ਬੜਾ ਉਡੀਕਦਾ ਉਡੀਕਦਾ ਔਖਾ ਵੇਲਾ ਆਇਆ ਹੀ ਨਹੀਂ, ਮਾਇਆ ਕੱਢੀ ਨਹੀਂ। ਚੱਲ ਮੁੰਡਿਆਂ ਦੇ ਨਿਆਣਿਆਂ ਦੇ ਕੰਮ ਆਜੂ, ਤੇਰੇ ਤਾਂ ਨਾ ਆਈ ਨਾ। ਸੋ ਸੋ ਮਾਇਆ ਲੈ ਗਾਡਾ ਧਰੈ, ਗੱਡ ਕੇ ਰੱਖਤੀ ਮਾਇਆ ਥੱਲੇ ਖੱਡੇ 'ਚ, ਖੱਡੇ 'ਚ ਬੰਦ ਕਰਕੇ ਰੱਖਤੀ।
ਗਾਡੈ ਧਰੈ।
ਹਾਂਜੀ,
ਅਤਿ ਸੰਚੈ ਸਮਝੇ ਨਹੀਂ ਮੂੜ।
ਬਸ ਇਕੱਠੀ ਕਰੀ ਜਾਂਦਾ ਕਰੀ ਜਾਂਦਾ ਕਰੀ ਜਾਂਦਾ, ਮੂਰਖ ਸਮਝ ਨਹੀਂ ਰਿਹਾ,
ਅਤਿ ਸੰਚੈ ਸਮਝੇ ਨਹੀਂ ਮੂੜ।
ਕਿਉਂਕਿ ਉਹ ਟਾਈਮ ਸਾਰਾ ਹੀ ਧਿਆਨ ਮਾਇਆ 'ਚ ਹੈ। ਮੂਰਖ ਤਾਂ ਹੈ। ਉਹ ਜਿਹੜਾ ਟਾਈਮ ਦੂਆ ਸੀ ਜੋ ਕਰਨਾ ਆਇਆ ਸੀ ਕੰਮ, ਉਹਦੇ ਵਾਸਤੇ ਟਾਈਮ ਰੱਖਿਆ ਨਹੀਂ, ਇਹਨੂੰ ਫਾਲਤੂ ਨੂੰ ਐਵੇਂ ਹੀ ਰੱਖੀ ਜਾਂਦਾ। ਜਦੋਂ ਲੋੜ ਤੋਂ ਜ਼ਿਆਦਾ ਮਾਇਆ ਇਕੱਠੀ ਕਰਦਾ ਨਾ ਧਿਆਨ ਨਾਲ, ਧਿਆਨ ਆਪਣਾ ਮਤਲਬ ਹੈ ਇੱਧਰੋਂ ਹਟਾ ਕੇ ਗਿਆਨ ਵੱਲੋਂ, ਗੁਰਬਾਣੀ ਦੇ ਵਿਚਾਰ ਵੱਲੋਂ ਧਿਆਨ ਹਟਾ ਕੇ ਮਾਇਆ ਹੀ ਇਕੱਠੀ ਕਰਦਾ। ਜਦ ਲੋੜ ਤੋਂ ਜਦੋਂ ਭੁੱਖ ਬਣ ਜਾਂਦੀ ਹੈ ਮਾਇਆ, ਉਦੋਂ ਮੂਰਖ ਬਣਦਾ।
ਅਤਿ ਸੰਚੈ ਗਿਆ, ਅਤਿ ਸੰਚੈ
ਅਤੀ ਸੰਚੈ ਦਾ ਮਤਲਬ ਲੋੜ ਤੋਂ ਭੁੱਖ ਬਣ ਗਈ। ਲੋੜ ਤੱਕ ਤਾਂ ਮੂਰਖ ਹੈ ਨਹੀਂ ਇਹ, ਜਿੰਨੀ ਲੋੜ ਹੈ ਉਦੋਂ ਤੱਕ ਤਾਂ ਮੂਰਖ ਹੈ ਨਹੀਂ।
ਸਮਝੇ ਨਹੀਂ ਮੂੜ।
ਜਾਂ ਲੋੜ ਤੋਂ ਭੁੱਖ ਵਧਾ ਲਈ, ਆਹ ਅਤ ਸੰਚੈ, ਬੇਹਿਸਾਬੀ ਇਕੱਠੀ ਕਰੀ ਜਾਂਦਾ, ਫਿਰ ਇਹ ਮੂਰਖ ਹੈ।
ਅਤਿ ਸੰਚੈ, ਅਤਿ ਸੰਚੈ। ਜਿਵੇਂ ਮਧੂਮੱਖੀ ਲੋੜ ਤੋਂ ਵੱਧ ਇਕੱਠਾ ਕਰ ਰਹੀ ਹੈ।
ਹਾਂ ਹਾਂ, ਲੋੜ ਤੋਂ ਵੱਧ।
ਫਿਰ ਇਹ ਮੂਰਖ ਹੈ। ਅਸੀਂ ਸੰਚੈ
ਸਮਝੇ ਨਹੀਂ ਮੂੜ।
ਸਮਝੈ ਨਹੀਂ ਮੂੜ।
ਤਨ ਧਰਤੀ ਤਨ ਹੋਏ ਗਇਓ ਧੂੜ।
ਪਰ ਤਨ ਜਿਹੜਾ ਉਹ ਵੀ ਗੱਡਿਆ ਗਿਆ ਧਰਤੀ 'ਚ, ਜਿੱਥੇ ਮਾਇਆ ਗੱਡੀ ਉੱਥੇ
ਤਨ ਹੋਏ ਗਇਓ ਧੂੜ।
ਤਨ ਧਰਤੀ 'ਚ ਕਰਿਆ, ਇਹ ਆਪੇ ਮਿੱਟੀ 'ਚ ਵੀ ਮਿਲ ਗਿਆ, ਮਾਇਆ ਨਾਲ ਚਲਿਆ ਗਿਆ। ਮਿੱਟੀ ਮਿੱਟੀ ਮਾਟੀ ਮਾਟੀ ਹੋਈ ਹੈ ਇੱਕ, ਜਿਹਦੇ ਵਾਸਤੇ ਮਾਇਆ ਸੀ ਸਰੀਰ ਵਾਸਤੇ, ਉਹ ਮਿੱਟੀ ਉਹ ਹੋ ਗਿਆ। ਹੁਣ ਮਾਇਆ ਨਹੀਂ ਖਾ ਸਕਦਾ ਮਿੱਟੀ ਹੋ ਕੇ, ਸਰੀਰ ਤਾਂ ਮਿੱਟੀ ਹੋ ਗਿਆ, ਮਾਇਆ ਉਵੇਂ ਪਈ ਹੈ। ਆਤਮਾ ਦੇ ਕੰਮ ਦੀ ਨਹੀਂ ਮਾਇਆ। ਜਿਹੜੀ ਮਾਇਆ ਜਿਹੜੀ ਮਾਇਆ ਮਿੱਟੀ 'ਚ ਗੱਡੀ ਸੀ, ਸਰੀਰ ਉਹ ਮਿੱਟੀ ਉਹ ਹੋ ਗਿਆ। ਤੇ ਮੂਰਖ ਨਾ ਹੋਇਆ ਕੀ ਹੋਇਆ? ਅਕਲ ਅਕਲ ਕਿੱਥੇ ਫਿਰ ਇਹਨੂੰ? ਇਹ 'ਚ ਕਿਹੜੀ ਅਕਲ ਦੀ ਗੱਲ ਸੀ? ਸਭ ਜਾਣਦੇ ਨੇ, ਸਭ ਸਮਝਦੇ ਨੇ, ਸਭ ਸੁਣਦੇ ਰਹੇ ਨੇ, ਬਸ ਆਦਤ ਤੋਂ ਮਜਬੂਰ ਨੇ, ਆਦਤ ਤੋਂ ਫਿਰ ਵੀ ਮਜਬੂਰ ਨੇ। ਆਦਤ ਪਈ ਇਹ ਰਾਹ ਪਿਆ ਹੈ ਨਾ ਸੰਸਾਰ ਦਾ, ਇਹ ਸੰਸਾਰ ਦਾ ਰਸਤਾ ਹੈ, ਇਹ ਚੱਲਦੇ ਨੇ, ਅਗਿਆਨਤਾ ਦਾ ਰਸਤਾ ਹੈ, ਨਹੀਂ ਛੱਡਦੇ ਫਿਰ ਵੀ। ਹਾਂਜੀ।
ਕਾਮ ਕ੍ਰੋਧ ਤ੍ਰਿਸ਼ਨਾ ਅਤਿ ਜਰੈ ਸਾਧ ਸੰਗ।
ਆ ਗੁਰਬਾਣੀ ਦਾ ਉਪਦੇਸ਼ ਦੇਣ ਵਾਲਾ ਕੋਈ ਇੱਕ ਅੱਧਾ ਵਿਰਲਾ ਆਦਮੀ ਹੁੰਦਾ, ਕਰੋੜਾਂ ਆਦਮੀ ਦੂਏ ਵੋਟ ਵਾਲੇ ਨੇ, ਧਨ ਇਕੱਠਾ ਕਰਨ ਵਾਲੀਆਂ ਕਰੋੜਾਂ ਵੋਟਾਂ ਨੇ, ਦਲੀਲਾਂ ਨੇ ਵੀ ਨਹੀਂ ਮਾਇਆ ਚਾਹੀਦੀ ਹੈ। ਆਹ ਦਲੀਲ ਦੇਣ ਵਾਲਾ ਕੋਈ ਵਿਰਲਾ, ਇਹ ਤਾਂ ਆਹ ਕਹਿ ਰਿਹਾ ਇੱਕ ਆਦਮੀ,
ਕਾਮ ਕ੍ਰੋਧ ਤ੍ਰਿਸ਼ਨਾ ਅਤਿ ਜਰੈ ਸਾਧ ਸੰਗਤ ਕਬਹੂ ਨਹੀਂ ਪਰ ਕਰੈ।
ਆਹ ਪਤਾ ਨਹੀਂ ਕਿੱਥੋਂ ਆ ਗਿਆ ਇਹ ਨਾਮਦੇਵ ਸਿਰ ਫਿਰਿਆ। ਇਹ ਸਿਰ ਫਿਰੇ ਆਦਮੀ ਦਾ ਕੰਮ ਹੈ ਲੋਕਾਂ ਦੇ ਹਿਸਾਬ ਨਾਲ, ਇਹ ਸਿਰ ਫਿਰੇ ਨੇ। ਜੇ ਸਿਰ ਫਿਰੇ ਨਾ ਨਾ ਮੰਨਦੇ ਲੋਕ ਇਹਨਾਂ ਦੀ ਗੱਲ ਨਾ ਸੁਣ ਲੈਂਦੇ, ਇਹਨਾਂ ਦੀ ਗੱਲ ਤਾਂ ਨਹੀਂ ਸੁਣਦੇ ਲੋਕ, ਇਹਨਾਂ ਨੂੰ ਸਿਰ ਫਿਰੇ ਮੰਨਦੇ ਨੇ। ਮੱਥਾ ਚਾਹੇ ਟੇਕੀ ਜਾਣ ਸਿੱਖ, ਸਾਰੀ ਗੁਰਬਾਣੀ ਦੇ ਸਾਰਿਆਂ ਨੂੰ ਸਿਰ ਫਿਰੇ ਮੰਨਦੇ ਨੇ, ਤਾਂ ਨਹੀਂ ਮੰਨਦੇ ਇਹਨਾਂ ਦੀ ਗੱਲ। ਆਪਣੇ ਆਪ ਨੂੰ ਸਿਆਣੇ ਮੰਨਦੇ ਨੇ, ਇਹ ਸਾਰੇ ਸਿਰ ਫਿਰੇ ਨੇ। ਗੁਰਬਾਣੀ ਸਿਰ ਫਿਰਿਆਂ ਦੀ ਬਾਣੀ ਹੈ, ਇਹ ਮੰਨਦੇ ਹਾਂ ਅਸੀਂ, ਅੰਦਰੋਂ ਇਹ ਮੰਨਦੇ, ਉੱਤੋਂ ਜੋ ਮਰਜ਼ੀ ਕਹੀ ਜਾਈਏ। ਨਹੀਂ ਤਾਂ ਮੰਨਦੇ ਕਿਉਂ ਨਹੀਂ? ਮੰਨਦੇ ਤਾਂ ਨਹੀਂ, ਆਪਣੀ ਜੋ ਅਸੀਂ ਸੋਚ ਹੈ ਸਾਡੀ, ਉਹਨੂੰ ਇਹਦੇ ਨਾਲ ਵਧੀਆ ਮੰਨਦੇ। ਸਾਡੀ ਸੋਚ ਠੀਕ ਹੈ, ਸੋਚ ਗਲਤ ਹੈ, ਤਾਂ ਨਹੀਂ ਅਸੀਂ ਐਕਸੈਪਟ ਕੀਤੀ। ਅੰਦਰ ਕੀ ਹੈ ਸਾਡੇ, ਬਾਹਰ ਕੀ ਹੈ, ਕੋਈ ਮੰਨੋ ਤਾਂ ਸਹੀ ਫਿਰ, ਜਿਹੜੇ ਗੁਰਬਾਣੀ ਦੀ ਇੱਜ਼ਤ ਦਾ ਰੌਲਾ ਪਾਉਂਦੇ ਨੇ, ਮੰਨਣ ਤਾਂ ਸਹੀ, ਮੰਨ ਕੇ ਦਿਖਾਉਣ ਇਹਨੂੰ, ਤੇ ਨਹੀਂ ਛੱਡ ਦੇਣ। ਫੇਕਾ ਤੇ ਕਹਿੰਦੇ ਨੇ ਵੀ ਸਾਡਾ ਗੁਰੂ ਹੈ, ਸਾਡੀ ਬਾਣੀ। ਕਿਉਂ ਕਹਿੰਦੇ ਨੇ? ਕਾਨੂੰਨੀ ਰਾਈਟ ਨਹੀਂ ਹੈ ਉਹਨਾਂ ਦਾ, ਕੋਰਟ ਨਹੀਂ ਕੋਈ ਮੰਨੂਗੀ, ਕਾਨੂੰਨ ਨਹੀਂ ਕੋਈ ਦੁਨੀਆ ਦਾ ਮੰਨੂਗਾ ਵੀ ਤੁਹਾਡੀ ਬਾਣੀ ਹੈ। ਤਾਂ ਤੁਸੀਂ ਮੰਨਦੇ ਨਹੀਂ, ਤੁਹਾਡੀ ਕੀ ਹੈ, ਕਿਉਂ ਹੈ ਤੁਹਾਡੀ? ਇਹ ਉਹਦੀ ਹੈ ਜਿਹੜਾ ਮੰਨੂਗਾ, ਇਹ ਵਿਚਾਰਧਾਰਾ ਉਹਦੀ ਹੈ ਜਿਹੜਾ ਮੰਨੂਗਾ, ਜਿਹੜਾ ਨਹੀਂ ਮੰਨੂਗਾ ਕੋਈ ਵੀ ਉਹਦਾ ਸੰਬੰਧ ਨਹੀਂ ਉਹਦੇ ਨਾਲ। ਸ੍ਰੀ ਚੰਦ ਨਾਲ ਕੋਈ ਸੰਬੰਧ ਨਹੀਂ ਹੈ ਇਹਦਾ। ਜੇ ਸੰਬੰਧ ਹੁੰਦਾ ਤਾਂ ਗੁਰਿਆਈ ਮਿਲ ਜਾਂਦੀ ਉਹਨੂੰ। ਬੀਣਿਆਂ ਮਸੰਦਾਂ ਦਾ ਕੋਈ ਸੰਬੰਧ ਨਹੀਂ ਰਿਹਾ, ਤੀਰ ਮੱਲੀਆਂ ਦਾ ਕੋਈ ਸੰਬੰਧ ਨਹੀਂ, ਰਾਮ ਰਈਆਂ ਦਾ ਕੋਈ ਸੰਬੰਧ ਨਹੀਂ। ਜੇ ਹੁੰਦਾ ਤਾਂ ਖਾਲਸੇ ਨੂੰ ਇਹ ਨਾ ਕਹਿੰਦੇ ਇਹਨਾਂ ਨਾਲ ਸੰਬੰਧ ਨਾ ਰੱਖਿਓ। ਜਦ ਪਹੁਲ ਦਿੱਤੀ ਅੰਮ੍ਰਿਤ ਛਕਾਇਆ, ਉਹਨੂੰ ਕਹਿ ਇਹਨਾਂ ਨਾਲ ਨਾ ਰੱਖਿਓ, ਇਹ ਨਾ ਮੰਨਣ ਵਾਲੇ ਨੇ। ਨਾ ਮੰਨਣ ਵਾਲਿਆਂ ਵੀ ਜਾਵੜੇ, ਨਾ ਮੰਨਣ ਲੱਗ ਗਏ ਸਾਰੇ। ਇਹ ਤਾਂ ਨਾ ਮੰਨਣ ਵਾਲੇ ਸੀ, ਨਾ ਮੰਨਣ ਦੇਣ ਵਾਲੇ ਸੀ ਵੀ ਇਹਨੂੰ ਨਹੀਂ ਮੰਨਣਾ ਹੈਗਾ ਵਿਚਾਰਧਾਰਾ ਨੂੰ। ਉਹ ਨਾ ਜਾਵੜੇ ਸਾਰੇ ਇੱਕ ਹੋ ਗਏ, ਉਹਨਾਂ ਨੇ ਸਾਰਿਆਂ ਨੂੰ ਆਪਣੇ ਵਾਲਾ ਰੰਗ ਚਾੜਤਾ। ਜੇ ਕੋਈ ਮੰਨਣ ਵਾਲਾ ਸੀ ਉਹ ਵੀ ਮਨ ਕਰ, ਉਹ ਜੇ ਆਪਣੇ ਵਰਗੇ ਹੀ ਕਰ ਲਏ। ਜੇ ਹਜ਼ਾਰ ਕੋਹੜੀ ਹੋਵੇ, ਦਸ ਆਦਮੀ ਉਹਦੇ 'ਚ ਚੰਗੇ ਹੋਣ, ਉਹ ਦਸ ਉਹਨਾਂ ਦੀ ਸੰਗਤ 'ਚ ਕੋਹੜੀ ਬਣ ਜਾਣਗੇ। ਉਹ ਵੀ ਕੋਹੜੀਆਂ 'ਚ ਰਹੇ ਤੇ ਕੋਹੜ ਵੱਜ, ਉਹਨਾਂ ਨੂੰ ਵੀ ਕੋਹੜ ਲੱਗ ਜਾਣਾ। ਛੂਤ ਦੀ ਬਿਮਾਰੀ ਹੈ ਨਾ ਕੋਹੜ। ਦਸ ਬੰਦੇ ਕੋਹੜੀ ਨਾ ਹੋਣ, ਹਜ਼ਾਰ ਬੰਦਾ ਕੋਹੜੀ ਹੋਵੇ, ਵਿੱਚ ਰਹੇ ਉਹਨਾਂ ਦੇ, ਉਹ ਕੋਹੜੀ ਦੇਖਣ ਭਲਾ ਕਿਵੇਂ ਨਹੀਂ ਹੋਣਗੇ। ਉਹ ਬਚੂਗਾ ਜਿਹੜਾ ਪੂਰਾ ਪਰਹੇਜ਼ ਰੱਖੂਗਾ ਵੀ ਕੋਹੜ ਮੈਨੂੰ ਲੱਗ ਨਾ ਜਾਵੇ। ਉਹ ਵੀ ਉਹਨਾਂ ਦਾ ਆਰਡਰ ਹੋਊਗਾ, ਉਹ ਕਾਹਦੇ ਵਿੱਚ ਰਹੂਗਾ, ਵੱਖਰਾ ਹੋ ਜਾਊਗਾ। ਤਾਂ ਇਹ ਕਹਿੰਦਾ ਸਾਕ ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ।
ਸਾਗਤ ਸੰਗੇ ਨਾਲ।
ਸਾਕਤ ਕੋਹੜੀ ਨੇ, ਜਿਹਨੂੰ ਕੋਹੜ ਫੁੱਟਿਆ ਹੁੰਦਾ ਸਾਕਤ ਨੇ। ਜਿਹਨਾਂ ਜਿਹੜੇ ਗੁਰਮਤਿ ਦਾ ਪ੍ਰਚਾਰ ਕਰਦੇ ਨੇ ਨਾ, ਹੁਣ ਵੀ ਉਲਟਾ ਉਲਟਾ ਟੀਕਿਆਂ ਦਾ, ਉਹ ਕੋਹੜੀ ਨੇ ਸਾਰੇ, ਕੋਹੜ ਫੁੱਟਿਆ ਉਹਨਾਂ ਦੇ ਅੰਦਰ। ਆਤਮਾ ਨੂੰ ਕੋਹੜ ਹੈ, ਉਹਨਾਂ ਦੇ ਸਰੀਰ ਨੂੰ ਨਹੀਂ ਹੈ। ਇਹ ਆਤਮਾ ਦਾ ਕੋਹੜ ਹੈ। ਇਹ ਕੋਹੜ ਹੈ ਜਨਮਾਂ ਜਨਮਾਂ ਦਾ ਕੋਹੜ ਹੈ। ਜਨਮ ਜਨਮ ਦੀ ਜਿਹੜੀ ਮਾਲਾ ਹੈ ਕੋਹੜ ਹੈ। ਜਨਮ ਲਈ ਜਾਂਦਾ, ਕੋਹੜ ਹਟਦਾ ਹੀ ਨਹੀਂ। ਜਿਹੜਾ ਹੈ ਨਾ ਰੋਗ, ਕੋਹੜ ਵੀ ਇੱਕ ਰੋਗ ਹੀ ਹੈ। ਹਉਮੈ ਦੀਰਘ ਰੋਗ ਹੈ। ਇਹ ਹੰਕਾਰ ਕੋਹੜ ਹੈ। ਆਤਮਾ ਦਾ ਕੋਹੜ ਹੰਕਾਰ ਹੈ। ਬਿਮਾਰੀ ਹੁੰਦੀ ਹੈ ਨਾ ਕੋਹੜ ਇੱਕ, ਆਤਮਾ ਦਾ ਕੋਹੜ ਹੰਕਾਰ ਹੈ। ਜਿਵੇਂ ਸਾਡੇ ਸਰੀਰ ਨੂੰ ਗਾਲਦਾ ਨਾ ਕੋਹੜ, ਉਂਗਲਾਂ ਝਾੜ ਦਿੰਦਾ, ਹੱਥ ਝਾੜ ਦਿੰਦਾ, ਐਵੇਂ ਸਾਡੀ ਅਕਲ ਨੂੰ ਝਾੜ ਦਿੰਦਾ, ਅੰਗ ਪੈਰ ਅਕਲ ਦੇ।
ਅੱਖਾਂ ਇਹਨੇ ਕਰਤੀਆਂ ਨੁਕਸਾਨ, ਅੰਨਾ ਹੋ ਗਿਆ ਨਾ, ਕੰਨਾਂ ਤੋਂ ਬੋਲਾ ਹੋ ਗਿਆ ਨਾ। ਕਿਹਨੇ ਕੀਤਾ? ਕੋੜ ਨੇ ਕੀਤਾ, ਹੋਰ ਕਿਹਨੇ ਕੀਤਾ? ਜਿਹੜਾ ਸੂਤਕਾ ਆਇਆ ਉਹ ਕਿੱਥੋਂ ਆਇਆ? ਉੱਥੋਂ ਆਇਆ, ਹੰਕਾਰ ਚੋਂ। ਹੰਕਾਰ ਚੋਂ ਪੈਦਾ ਹੋਇਆ ਹੋਇਆ।
ਕਾਮ ਕਾਮ ਕ੍ਰੋਧ ਤ੍ਰਿਸ਼ਨਾ ਅਤਿ ਜਰੈ, ਸਾਧ ਸੰਗਤ ਕਬਹੂ ਨਹੀਂ ਕਰੈ।
ਕਾਮ ਕ੍ਰੋਧ
ਤ੍ਰਿਸ਼ਨਾ ਅਤਿ ਜਰੈ,
ਤ੍ਰਿਸ਼ਨਾ, ਕਾਮਨਾ ਇੱਛਾਵਾਂ, ਕ੍ਰੋਧ,
ਅਤਿ ਜਰੈ,
ਇਹਦੇ ਨਾਲ ਜਲਦਾ ਹੈ, ਤ੍ਰਿਸ਼ਨਾ ਦੀ ਅੱਗ 'ਚ ਜਲਦਾ ਹੈ। ਹੁਣ ਤ੍ਰਿਸ਼ਨਾ ਦੀ ਅੱਗ 'ਚ ਬਾਹਰਲਾ ਸਰੀਰ ਤਾਂ ਜਲਦਾ ਨਹੀਂ, ਤ੍ਰਿਸ਼ਨਾ ਦਾ ਕੋਈ ਅੱਗੇ ਨਹੀਂ ਹੁੰਦੀ, ਬਾਹਰ ਦੇਖੀਏ ਬਲਦੀ। ਜੇ ਤ੍ਰਿਸ਼ਨਾ ਦੀ ਅੱਗ ਹੁੰਦੀ ਲੋਕਾਂ ਨੂੰ ਗੈਸ ਸਸਤੀ ਕਰ ਦਿੰਦੇ ਅਗਲੇ ਵੀ ਇਹਦੇ ਨਾਲ ਚੁੱਲ੍ਹਾ ਜਲਾਇਆ ਕਰੋ। ਜੇ ਡਾਕਟਰ ਕਰ ਲੈਣ ਸਿਲੰਡਰਾਂ 'ਚ ਬੰਦ ਕਰਕੇ ਤਾਂ ਕੰਮ ਲੈਣ ਲੱਗ ਜਾਣ, ਬਹੁਤ ਊਰਜਾ ਦੀ ਬੱਚਤ ਹੋ ਸਕਦੀ ਹੈ। ਕੋਈ ਤੇ ਕੋਈ ਗੱਲ ਕਰਨ, ਸੰਤ ਕਰ ਲੈਣ, ਕੋਈ ਤ੍ਰਿਸ਼ਨਾ ਦੀ ਇਕੱਠੀ ਕਰਕੇ ਨਾ ਸਿਲੰਡਰ 'ਚ ਪਾ ਕੇ ਸਿਲੰਡਰਾਂ 'ਚ ਇਹਦੀ ਚਾਹ ਚੂਹ ਬਣਾਉਣ ਲੱਗ ਜਾਣ, ਇਹਦੇ ਨਾਲ ਬਣਾ ਕੇ ਦਿਖਾਓ। ਫਿਰ ਕਿਹੜੀ ਅੱਗ ਹੋਈ ਤ੍ਰਿਸ਼ਨਾ ਦੀ? ਕਿਹਨੂੰ ਲੱਗਦੀ ਹੈ ਇਹ? ਕੀ ਹੁੰਦਾ ਇਹ? ਉਹ ਜਿਹੜੇ ਆਤਮਾ ਨੂੰ ਨਹੀਂ ਮੰਨਦੇ ਲੋਕ, ਅੱਗ ਕਿੱਥੋਂ ਆ ਗਈ ਤ੍ਰਿਸ਼ਨਾ ਦੀ? ਕੌਣ ਜਲਦਾ ਹੈ? ਜੇ ਤ੍ਰਿਸ਼ਨਾ ਦੀ ਅੱਗ ਜਲ ਸਕਦਾ ਤਾਂ ਪਾਣੀ ਵੀ ਗਰਮ ਹੋ ਸਕਦਾ, ਰੋਟੀਆਂ ਵੀ ਪੱਕ ਸਕਦੀਆਂ ਨੇ, ਸਬਜ਼ੀ ਵੀ ਬਣ ਸਕਦੀ ਹੈ, ਵੈਲਡਿੰਗ ਵੀ ਹੋ ਸਕਦੀ ਹੈ ਉਹਦੇ ਨਾਲ। ਫਿਰ ਕੀ ਨਹੀਂ, ਲੋਹਾ ਭੱਠੀਆਂ ਲੋਹਾ ਵੀ ਢਲ ਸਕਦਾ ਉਹਦੇ ਨਾਲ, ਹੁੰਦਾ ਕੁਛ ਵੀ ਨਹੀਂ। ਅੱਗ ਤ੍ਰਿਸ਼ਨਾ ਦੀ ਵਾਧੂ ਹੈ, ਅੱਗ ਤਾਂ ਵਾਧੂ ਹੈ।
ਅਤੀ ਕੇ ਕਾਮ ਕ੍ਰੋਧ ਤ੍ਰਿਸ਼ਨਾ ਅਤਿ ਜਰੈ,
ਉਹ ਇੰਨੀ ਤ੍ਰਿਸ਼ਨਾ ਹੈ ਵਾਧੂ, ਇਹ ਤਾਂ ਕੰਮ ਕੋਈ ਨਹੀਂ ਲੈ ਰਿਹਾ। ਇਹਦੇ ਘਰੋਂ ਕੰਟਰੋਲ ਕੌਣ ਕਰਦਾ? ਦੇਖੋ ਭਲਾ ਕਰ ਲੈਣਗੇ ਸਾਇੰਸਦਾਨ ਇਹ ਕਰ ਲੈਣਾ, ਹੋਰੇ ਕਰ ਲੈਣ ਜਿਹੜੇ ਬੜੇ ਬੜੇ ਅਕਲਮੰਦ ਨੇ, ਸਰਕਾਰ ਇਹ ਕਰ ਲਵੇ ਕੰਟਰੋਲ, ਫੌਜਾਂ ਲਾ ਦੇਣ ਭਲਾ ਦੇਖਾਂ ਤ੍ਰਿਸ਼ਨਾ ਨੂੰ ਕੱਢ ਦੇਣ ਇੱਥੋਂ ਅੰਦਰੋਂ। ਇਹਦਾ ਇਲਾਜ ਕਰਨ ਕੋਈ। ਕਾਮ ਕ੍ਰੋਧ ਤ੍ਰਿਸ਼ਨਾ ਅਤਿ ਜਲੈ, ਇਹਦੇ ਨਾਲ ਸੰਸਾਰ ਜਲਦਾ।
ਅਤਿ ਜਰੈ।
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਧਾਰ।
ਗੁਰੂ ਨਾਨਕ ਕਹਿੰਦਾ ਜਗਤ ਸਾਰਾ ਜਲ ਰਿਹਾ, ਪਰਮੇਸ਼ਰ ਨੂੰ ਕਹਾ ਤੂੰ ਰੱਖ ਲੈ, ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਇਹ ਤਾਂ ਆਪ ਜਲਦੇ ਨੇ ਰੱਖਣ ਵਾਲੇ, ਉਹ ਬਚਾਉਣ ਵਾਲੇ ਤਾਂ ਆਪ ਜਲਦੇ ਨੇ ਤ੍ਰਿਸ਼ਨਾ 'ਚ, ਅੱਗ 'ਚ।
ਕਾਮ ਕ੍ਰੋਧ ਤ੍ਰਿਸ਼ਨਾ ਅਤਿ ਜਲੈ,
ਅਤਿ ਜਰੈ ਸਾਧ ਸੰਗਤ ਕਬੂ ਨਹੀਂ ਕਰੈ।
ਸਾਧ ਸੰਗਤ ਕਬਹੂ ਨਹੀਂ ਕਰੇ। ਜੇ ਨਹੀਂ ਜਲਦਾ ਤਾਂ ਸਾਧ ਨਹੀਂ ਜਲਦਾ ਤ੍ਰਿਸ਼ਨਾ ਦੀ ਅੱਗ 'ਚ। ਕਹਿੰਦੇ ਉਹਦੇ ਕੋਲ ਜਾਵੇ ਜੇ ਬਚਣਾ ਸੀ ਤ੍ਰਿਸ਼ਨਾ ਦੀ ਅੱਗ 'ਚ, ਉਹਦੀ ਤਾਂ ਸੰਗਤ ਨਹੀਂ ਕਰਦਾ। ਜਿਹੜਾ ਅੱਗ 'ਚੋਂ ਬਚਾਉਣ ਵਾਲਾ ਉਹਦੀ ਸੰਗਤ ਨਹੀਂ ਕਰਦਾ, ਜਲੀ ਜਾਂਦਾ। ਡਾਕਟਰ ਕੋਲ ਨਹੀਂ ਜਾਂਦਾ। ਜਿਹੜਾ ਅੱਗ ਦੇ ਵਿੱਚੋਂ ਬਚਾ ਸਕਦਾ ਤ੍ਰਿਸ਼ਨਾ ਦੀ ਅੱਗ 'ਚ, ਉਹ ਡਾਕਟਰ ਕੋਲ ਨਹੀਂ ਜਾਂਦਾ। ਬਲੱਡ ਪ੍ਰੈਸ਼ਰ ਹੁੰਦਾ ਭੱਜ ਕੇ ਡਾਕਟਰ ਕੋਲ ਚਲੇ ਜਾਂਦਾ। ਤ੍ਰਿਸ਼ਨਾ ਦੀ ਅੱਗ ਬੁਝਾਉਣ ਵਾਲਾ ਨਹੀਂ ਕੋਈ ਟੋਲਦਾ, ਇਹ ਕਿੱਥੋਂ ਇਲਾਜ ਹੋਊ। ਸੰਸਾਰ ਮੂਰਖਾਂ ਤੇ ਘੋਰਾਂ ਦਾ ਭਰਿਆ ਪਿਆ। ਹਾਰਟ ਅਟੈਕ ਤ੍ਰਿਸ਼ਨਾ ਦੀ ਅੱਗ ਨਾਲੇ ਹੁੰਦਾ ਹੈ। ਬਲੱਡ ਪ੍ਰੈਸ਼ਰ ਜਿਹੜਾ ਹੈ, High blood pressure ਤ੍ਰਿਸ਼ਨਾ ਦੀ ਅੱਗ ਨਾਲੇ ਹੁੰਦਾ ਹੈ। ਪਤਾ ਵੀ ਹੈ ਸਭ ਨੂੰ। ਇਲਾਜ ਉਹਨਾਂ ਨੇ ਕਿਹਾ ਨਾ ਹਾਰਟ ਅਟੈਕ ਦਾ ਇਲਾਜ ਧਰਮ ਚ ਹੈ, ਤਾਂ ਹੀ ਤਾਂ ਕਿਹਾ ਸੀ। ਡਾਕਟਰੀ ਇਲਾਜ ਨਹੀਂ ਹੈਗਾ, ਹੱਥ ਖੜੇ ਕਰਤੇ ਸੀ। ਅਠਵੰਜਾ ਦੀ ਗੱਲ ਹੈ, ਅਠਵੰਜਾ 'ਚ ਹੱਥ ਖੜੇ ਕਰਤੇ ਡਾਕਟਰਾਂ ਨੇ, ਇਹਦਾ ਇਲਾਜ ਨਹੀਂ ਹੈਗਾ ਸਾਡੇ ਕੋਲ, ਇਹ ਧਰਮ 'ਚ ਇਲਾਜ। ਗਿਆ ਵੀ ਕੋਈ ਉੱਧਰ ਨੂੰ? ਜੇ ਜਾਂਦੇ ਨੇ ਤਾਂ ਭੁੰਜੇ ਬੈਠਣਾ ਪੈਂਦਾ, ਜਾ ਕੇ ਉੱਥੇ ਭੁੰਜੇ ਬੈਠਣਾ ਪੈਂਦਾ ਹੁੰਦਾ, ਫਿਰ ਉਹਦੀ ਗੱਲ ਮੰਨਣੀ ਪਊ, ਗੱਲ ਮੰਨਣੀ ਪੈਗੀ, ਰਾਜ ਗਿਆ। ਇਹ ਚੌਧਰ ਨਹੀਂ ਜਾਣ ਦਿੰਦੀ ਉਧਰ ਨੂੰ, ਫਿਰ ਤਾਂ ਉਹਦੀ ਸੁਣਨੀ ਪਊਗੀ। ਉਹ ਖਬਰਾਂ ਕੀ ਕਹਿ ਦੇਵੇ, ਉਹਦੀ ਮੰਨਣੀ ਪਊਗੀ।
ਤ੍ਰਿਸ਼ਨਾ ਹੀ ਚਿੰਤਾ ਹੈ।
ਹਾਂ, ਤ੍ਰਿਸ਼ਨਾ ਅੱਗ ਹੈ। ਬਲੱਡ ਪ੍ਰੈਸ਼ਰ ਕਾਹਦੇ ਨਾਲ ਹੁੰਦਾ?
ਤ੍ਰਿਸ਼ਨਾ।
ਬਲੱਡ ਪ੍ਰੈਸ਼ਰ ਹਾਈ ਕਿਹਦੇ ਕਾਹਦੇ ਨਾਲ ਹੋਊਗਾ? ਹਾਈ ਬਲੱਡ ਪ੍ਰੈਸ਼ਰ ਵਿੱਚ ਹੀਟ ਜ਼ਿਆਦਾ ਹੈ, ਆਈ ਕਿੱਥੋਂ? ਆਈ ਕਿੱਥੋਂ? ਕਾਮਨਾ ਚੋਂ ਕ੍ਰੋਧ ਆਇਆ, ਕ੍ਰੋਧ ਚ ਹੀਟ ਹੈ। ਕਾਮ ਕ੍ਰੋਧ ਤ੍ਰਿਸ਼ਨਾ ਤਿੰਨੇ ਆ ਗਏ ਨਾ ਇਕੱਠੇ।
ਤ੍ਰਿਸ਼ਨਾ ਅੱਗੇ,
ਕ੍ਰੋਧ ਵੀ ਅੱਗੇ ਹੈ।
ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਬੁਝਦੀ ਅੱਗੇ ਹੁੰਦੀ ਹੈ।
ਕਾਮਨਾ ਦੇ ਵਿੱਚ ਕ੍ਰੋਧ ਹੈ, ਕ੍ਰੋਧ ਦੇ ਵਿੱਚ ਗਾਹਾਂ ਤ੍ਰਿਸ਼ਨਾ। ਕ੍ਰੋਧ ਤਾਂ ਹੈਗਾ ਥੱਲੇ ਫਲੇਮ ਜਲਦਾ ਜਲਦਾ ਨਾ, ਅੱਗ ਸਿੱਧੀ ਡਾਇਰੈਕਟ, ਉਹਦਾ ਪਾਣੀ ਗਰਮ ਹੋ ਗਿਆ, ਉਹ ਪਾਣੀ 'ਚ ਗਰਮਾਈ ਜਿਹੜੀ ਚਲੀ ਗਈ ਉਹ ਤ੍ਰਿਸ਼ਨਾ, ਉਹ ਤ੍ਰਿਸ਼ਨਾ ਬਣ ਗਈ, ਆਤਮਾ ਜਾ ਕੇ ਤ੍ਰਿਸ਼ਨਾ ਬਣ ਗਈ। ਉਹ ਕ੍ਰੋਧ ਆਇਆ ਸੀ ਥੱਲੇ, ਜਿਵੇਂ ਅੱਗ ਜਲ ਜਲੀ ਸੀ, ਉਹਨੇ ਉਹਨੂੰ ਹੀਟ ਕਰ ਦਾ ਅਸਰ ਜਿਹੜਾ ਪਿਆ ਉਹ ਤ੍ਰਿਸ਼ਨਾ ਬਣ ਗਈ। ਜੋ ਆਤਮਾ ਤੇ ਅਸਰ ਪਿਆ ਕ੍ਰੋਧ ਦਾ, ਉਹ ਤ੍ਰਿਸ਼ਨਾ ਬਣ ਗਈ।
ਨਈਆਂ ਕਾਮਨਾ ਚੋਂ।
ਕਾਮਨਾ ਤੋਂ ਪੈਦਾ ਹੋਊਗੀ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ ਮਾਇਆ ਅੱਗ ਹੈ, ਸਾਗਰ ਅਗਨ ਹੈ ਇਹ। ਨੇੜੇ ਨਹੀਂ ਜਾ ਸਕਦਾ, ਫਿਰ ਇਹਦੇ ਦੂਰ ਰਹਿਣਾ ਪਊਗਾ। ਇੱਥੋਂ ਹੀ ਤਾਂ ਗੱਲ ਸ਼ੁਰੂ ਹੋਈ ਹੈ, ਠੱਗ ਮੂਰੀ ਖਾਈ। ਹੁਣ ਕੀ ਕੀਤਾ ਸੀ? ਠੱਗ ਨੇ ਮੂਰੀ ਖਾ ਲਈ, ਬੜੇ ਸਿਆਣੇ ਨੇ। ਠੱਗ ਸਿਆਣਾ ਹੁੰਦਾ, ਠੱਗੀ ਉਹ ਮਾਰਦਾ, ਦੂਏ ਨੂੰ ਬੇਵਕੂਫ ਬਣਾਉਂਦਾ। ਆਪ ਸਿਆਣਾ ਹੁੰਦਾ, ਦੂਏ ਨੂੰ ਬੇਵਕੂਫ ਬਣਾਉਂਦਾ। ਇਹ ਬੜੇ ਸਿਆਣੇ ਨੇ, ਮੂਰੀ ਖਾ ਲਈ। ਇਹ ਬਹੁਤੇ ਸਿਆਣੇ ਨੇ ਜਿਹੜੇ ਜ਼ਿਆਦਾ ਜਿਹੜੇ ਗੁਰਮਤਿ ਦੇ ਖਿਲਾਫ ਨੇ, ਬਹੁਤੇ ਸਿਆਣੇ ਨੇ। ਉਹਨੂੰ ਬਹੁਤੇ ਸਿਆਣੇ ਕਿ ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਕ ਯਤਨ ਕਰ ਤ੍ਰਿਸ਼ਨਾ ਨਹੀਂ ਧਰਾਪੈ। ਤ੍ਰਿਸ਼ਨਾ ਫਿਰ ਉੱਥੇ ਆ ਗਈ, ਅੱਗੇ ਤ੍ਰਿਸ਼ਨਾ ਹੀ ਇਹਨਾਂ ਦੇ ਖੜੀ, ਇਹਨਾਂ ਦੀ ਮਾਂ ਤ੍ਰਿਸ਼ਨਾ ਹੀ ਆ, ਫਿਰ ਗਾਹਾਂ ਖੜ ਜਾਂਦੀ ਹੈ। ਇੱਥੇ ਮਤ ਗੁਰਮਤਿ ਮਾਂ ਹੈ ਸਾਡੀ, ਉਹਨਾਂ ਦੀ ਤ੍ਰਿਸ਼ਨਾ ਮਾਂ ਹੈ। ਉਹ ਜਾਲੂਗੀ, ਉਹ ਜਾਲੂਗੀ ਇਹਨਾਂ ਨੂੰ। ਇਹ ਜਿਹੜੀ ਮੱਤ ਮਾਤਾ ਹੈ ਸਾਡੇ ਕੋਲ, ਉਹ ਸ਼ਾਂਤ ਕਰੂਗੀ, ਠੰਡਾ ਕਰੂਗੀ, ਸ਼ਾਂਤੀ ਦਊਗੀ। ਉਹ ਤ੍ਰਿਸ਼ਨਾ ਅੱਗ 'ਚ ਜਾਲੂਗੀ। ਸਾਰੇ ਲੋਕ ਅੱਗ 'ਚ ਤਾਂ ਜਲਦੇ ਨੇ, ਤ੍ਰਿਸ਼ਨਾ ਉਹਨਾਂ ਕੋਲ। ਉਹਨਾਂ ਦੀ ਮਾਂ ਹੈ ਤ੍ਰਿਸ਼ਨਾ, ਉਹਨਾਂ ਦੀ ਮਾਂ ਮਾਇਆ ਹੈ। ਅੱਗ ਖਾਊਗਾ, ਪਾਣੀ ਨੇ ਅੱਗ ਖਾਧੀ ਹੈ ਤਾਂ ਗਰਮ ਹੋਇਆ। ਪਾਣੀ ਨੇ ਕੀ ਖਾਧਾ? ਅੱਗ ਖਾਧੀ ਹੈ ਉਹਨੇ, ਚੁੱਲ੍ਹੇ ਤੇ ਰਿਹਾ, ਅੱਗ ਖਾਧੀ ਹੈ। ਅੱਗ ਕਿੱਥੇ ਗਈ? ਅੱਗ ਕਿੱਥੇ ਗਈ? ਪਾਣੀ 'ਚ ਜਜ਼ਬ ਹੋ ਗਈ, ਅੱਗ ਖਾ ਗਿਆ ਅੱਗ ਨੂੰ, ਗਰਮ ਹੋ ਗਿਆ, ਉਬਲਦਾ। ਭਾਪ ਬਣ ਗਈ ਹੋਰ ਅੱਗ ਖਾ ਕੇ। ਭਾਪ ਬਣਨ ਨੂੰ ਅੱਸੀ ਗੁਣਾ ਪਾਣੀ ਲੱਗਦਾ, ਅੱਸੀ ਗੁਣਾ ਹੀਟ ਲੱਗਦੀ ਹੈ ਇੱਕ ਗ੍ਰਾਮ ਪਾਣੀ ਨੂੰ ਭਾਪ ਬਣਾਉਣ ਵਾਸਤੇ। ਹਾਂਜੀ,
ਕਹਤ ਨਾਮਦੇਉ ਤਾਚੀ ਆਣ, ਨਿਰਭੈ ਹੋਏ ਭਜੀਐ ਭਗਵਾਨ।
ਕਹਿਤ ਨਾਮਦੇਵ ਤਾਚੀ ਆਣ।
ਤਾ ਤਾਚੀ ਆਣ।
ਨਾਮਦੇਵ ਕਹਿੰਦਾ ਤਾਂ ਇਸ ਕਰਕੇ ਵਾਪਸ ਆ ਜਾਓ, ਇਹ ਤ੍ਰਿਕੁਟੀ ਚੋਂ ਵਾਪਸ ਆ ਜਾਓ ਤੁਸੀਂ ਜਿੱਧਰ ਗਏ ਹੋ, ਆ ਜਾਓ, ਮੁੜ ਆਓ ਪਿੱਛੇ। ਨਾਮਦੇਵ ਅੰਦਰ ਬੈਠਾ ਨਾ, ਅੰਦਰਲਾ ਨਾਮਦੇਵ ਹੈ, ਉਹ ਕਹਿ ਰਿਹਾ, ਜਿਹੜਾ ਨਾਮਦੇਵ ਹੈ ਉਹ ਕਹਿੰਦਾ ਮੁੜਿਆ ਵਾਪਸ, ਮੁੜਿਆ ਤ੍ਰਿਕੁਟੀ ਚ ਆ ਜਾ, ਉਰੇ
ਰੱਖਿਆ ਹੁਣ ਚੋਂ ਮੁੜਿਆ।
ਰੱਖਿਆ ਵਾਂਚੋ ਤਾਚੀ ਆਣ।
ਆਣ, ਆ ਜਾ ਵਾਪਸ ਆ ਜਾਓ। ਇਸ ਕਰਕੇ ਤਾਂ ਚੀ, ਇਸ ਕਰਕੇ ਆਣ, ਆ ਜਾਓ ਵਾਪਸ ਆ ਜਾਓ, ਮੁੜਿਆ ਉਹ ਜ਼ਿਆਦਾ ਸਮੁੰਦਰ ਦੇ ਅੱਗ ਤੇ ਸਾਗਰ ਚੋਂ ਵਾਪਸ ਆ ਜਾਓ।
ਨਿਰਭੈ ਹੋਏ
ਉਹ ਤਾਂ ਕੰਢੇ ਤੇ ਹੀ ਖੜਾ ਹੈ, ਉਹ ਤਾਂ ਸਹਿਜ ਸੁਣ ਕੇ ਘਾਟ ਖੜਾ ਹੈ ਨਾਮਦੇਵ।
ਨਿਰਭੈ ਹੋਏ
ਇੱਧਰ ਸੱਚਖੰਡ ਹੈ, ਇੱਧਰ ਝੂਠ ਖੰਡ ਹੈ।
ਇੱਧਰ ਸੁਖ ਸਾਗਰ ਹੈ, ਇੱਧਰ ਅਗਨ ਸਾਗਰ ਹੈ, ਉਹ ਤਾਂ ਉੱਥੇ ਖੜਾ। ਉਹ ਇਹਨਾਂ ਅਗਨ ਸਾਗਰ ਵਾਲਿਆਂ ਕਹਿੰਦਾ ਕਹਿੰਦਾ ਵਾਪਸ ਆ ਜਾਓ, ਜੇ ਸੇਕ ਲੱਗਦਾ ਤਾਂ ਵਾਪਸ ਆ ਜਾਓ, ਇੱਧਰ ਸੇਕ ਹੈ ਨਹੀਂ ਜਿੱਧਰ ਮੈਂ ਖੜਾ।
ਨਿਰਭੈ ਹੋਏ ਭਜੀਐ ਭਗਵਾਨ।
ਇੱਥੇ ਨਿਰਭੈ ਹੋ ਕੇ ਆ ਜਾਓ, ਭਜੀਏ ਭਗਵਾਨ ਨਾਲ ਜੁੜੀਏ। ਇੱਥੇ ਭੈ ਹੈ ਨਹੀਂ, ਇੱਧਰ ਭੈ ਹੈ। ਡੁੱਬਣ ਦਾ ਭੈ ਹੈ ਤੁਹਾਨੂੰ, ਨੁਕਸਾਨ ਦਾ ਭੈ ਹੈ ਉੱਥੇ, ਇੱਧਰ ਭੈ ਸਾਗਰ ਹੈ, ਜਿਉਂ ਜਿਉਂ ਗਾਹਾਂ ਜਾਓਗੇ ਭੈ ਵੱਧਦੀ ਚਲੀ ਜਾਣੀ ਹੈ। ਜਿੰਨਾ ਜ਼ਿਆਦਾ ਅੱਗੇ ਚਲੇ ਜਾਓਗੇ ਸਮੁੰਦਰ, ਜਿੰਨੀ ਜ਼ਿਆਦਾ ਮਾਇਆ ਹੋ ਜੂਗੀ। ਬੜੇ ਬੜੇ ਜੇ ਦੀਸੈ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ।
ਚਿੰਤਾ ਰੋਗ।
ਵੱਧਦਾ ਚਲੀ ਜਾਊਗੀ ਚਿੰਤਾ ਵੀ, ਬਹੁਤ ਦੂਰ ਚਲੇ ਗਏ, ਪਿੱਛੇ ਮੁੜਨਾ ਹੁਣ ਔਖਾ। ਜਿੰਨਾ ਜਹਾਜ਼ ਗਾਹਾਂ ਚਲੇਗਾ ਉਨਾ ਹੀ ਪਿੱਛੇ ਮੁੜਨਾ ਔਖਾ। ਪਿੱਛੇ ਆਉਣ ਦਾ ਤੇਲ ਵੀ ਹੈਗਾ, ਕਹਿੰਦੇ ਹੁਣ ਤਾਂ ਤੇਲ ਹੀ ਨਹੀਂ ਪਿੱਛੇ ਜਾਣ ਦਾ। ਗਾਹਾਂ ਵਾਲਾ ਕਿਨਾਰਾ ਦੀਂਹਦਾ ਨਹੀਂ, ਪਿੱਛੇ ਆਉਣ ਜੋਗਾ ਤੇਲ ਹੈ ਨਹੀਂ। ਉਹ ਤੁਰੀ ਜਾਓ ਹੁਣ। ਇਸ ਕਹਿੰਦਾ ਵਾਪਸ ਆ ਜਾਓ, ਤਾਚੀ ਆਣ ਆ ਜਾਓ, ਇਸ ਕਰਕੇ ਵਾਪਸ ਆ ਜਾਓ। ਨਿਰਭੈ ਹੋਏ ਭਜੀਏ ਭਗਵਾਨ, ਆ ਜਾਓ ਇਕੱਠੇ ਹੋ ਕੇ ਆਪਾਂ ਜੁੜੀਏ ਇੱਧਰ। ਭਜੋ ਨਹੀਂ ਕਿਹਾ, ਭਜੀਏ।
ਭਜੀਐ ਨਿਰਭਉ ਹੋਏ, ਨਿਰਭਉ ਨਿਰਭੈ ਹੋਏ ਭਜੀਐ ਭਗਵਾਨ।
ਉਹ ਹੁਣ ਵੀ ਖੜਾ ਨਾਮਦੇਵ ਉੱਥੇ ਹੀ ਖੜਾ, ਹੁਣ ਵੀ ਹੁਣ ਵੀ ਕਹਿੰਦਾ ਆ ਜਾਓ ਵਾਪਸ, ਇਕੱਠੇ ਹੋ ਕੇ ਭਜੀਏ, ਜੁੜੀਏ ਭਗਵਾਨ ਨਾਲ। ਪ੍ਰੈਜ਼ੈਂਟ ਕੰਟੀਨਿਊਸ ਦੇ ਵਿੱਚ ਗੱਲ ਕਰ ਰਿਹਾ, ਭਜੀਏ ਤਾਂ ਪ੍ਰੈਜ਼ੈਂਟ ਕੰਟੀਨਿਊਸ ਦੀ ਗੱਲ ਹੈ। ਕੌਣ ਕਹੇ ਸਤਿਗੁਰ ਮੋਇਓ, ਉਹ ਤਾਂ ਹੁਣ ਵੀ ਉਹੀ ਕਹਿ ਰਿਹਾ ਭਜੀਏ, ਇਹਦਾ ਮਤਲਬ ਖੜਾ ਉੱਥੇ ਹੀ ਹੈ।
ਮੋਇਓ।
ਉਹ ਤਾਂ ਹਾਕਾ ਮਾਰ ਰਿਹਾ ਵਾਪਸ ਆ ਜਾਓ ਹੁਣ ਵੀ।